ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਗੰਦੂਰ।
ਹਾਂ ਚਾਚਾ।
ਪੱਟ ਪੱਟ ਗਾਜਰਾਂ।
ਗਾਜਰਾਂ ਪੱਟ ਲੈਨੇ ਆ।
ਹੋਰ ਉਹ ਬਣੀਆਂ ਵੀ ਆ ਕਿ ਨਾ?
ਨਾ ਯਾਰ ਚਾਚਾ, ਜਵਾਕ ਦੀ ਲੁੱਲੀ ਵਰਗੀਆਂ ਗਾਜਰਾਂ ਨੇ, ਗਾਜਰਾਂ ਕਿਹੜੀਆਂ ਨੇ?
ਉਹ ਬੁੜੀਆਂ ਨੇ ਉਦੋਂ ਗੜ ਤੇ ਹਨਾ।
ਹੋਰ ਬੁੜੀਆਂ
ਰੋਜ਼ ਕਹਿ ਦਿੰਦੀਆਂ ਦਾਲ ਲਿਆਓ, ਦਾਲ ਲਿਆਓ।
ਹਾਂ, ਇਹ ਜਵਾਕ ਦੀ ਲੁੱਲੀ ਵਰਗੀਆਂ ਗਾਜਰਾਂ ਨੇ, ਜਿਹੜੀ ਪੱਟਦੇ ਆ ਉਹੀ ਕਿਤੇ ਕਿਧਰ ਨੂੰ ਜਾਂਦੀ ਆ, ਕਿਤੇ ਕਿਧਰ ਨੂੰ ਜਾਂਦੀ ਆ।
ਬਣੀਆਂ ਨਹੀਂ ਹਨਾ ਅਸਲ।
ਨਾ ਯਾਰ।
ਇੱਕ ਤੂੰ ਪਾਣੀ ਵਾਲਾ ਲਾਉਣਾ ਹੈ।
ਪਾਣੀ ਤਾਂ ਚਾਚਾ ਯਾਰ ਉਹੀ ਟੁੱਟ ਜਾਂਦਾ।
ਹੋਰ ਇਹ ਪਾਣੀ ਨਾਲ ਗਾਜਰ ਬਣਦੀ ਨਹੀਂ।
ਪਾਣੀ ਨਾਲ ਕਿੱਥੋਂ ਬਣਦੀ ਆ ਗਾਜਰ? ਪਾਣੀ ਨਾਲ ਤਾਂ ਪਾਟ ਜਾਂਦੀ ਆ ਗਾਜਰ।
ਹੈ ਗੰਦੂਰਾ।
ਹਾਂ।
ਪਰਸੋਂ ਰਾਤ ਨੂੰ ਤੂੰ ਤਾਂ ਆਇਆ ਨਹੀਂ, ਘਰੇ ਵਗ ਗਿਆ।
ਅੱਛਾ।
ਕੰਮ ਹੀ ਹੋਰ ਹੋ ਗਿਆ ਸੀ।
ਕੀ ਹੋ ਗਿਆ ਚਾਚਾ?
ਮੈਂ ਤੇ ਗੁਰਦਿਆਲ ਚੰਬੜ ਗਏ ਸੀ ਚੰਦ ਨੂੰ।
ਅੱਛਾ।
ਹਾਂ, ਨਾਲ ਉਹਦਾ ਮੁੰਡਾ ਸੀ।
ਅੱਛਾ।
ਹਾਂ, ਉਹਦਾ ਬਸ ਉਹਦੇ ਕਰਮ ਇੰਨੇ ਚੰਗੇ।
ਹੈਂ।
ਅਸੀਂ ਇਧਰੋਂ ਗਏ ਜਦੋਂ।
ਅੱਛਾ।
ਭਾਲਦੇ ਭਾਲਦੇ ਤਾਂ ਕੋਠੇ ਤੇ ਚੜ ਗਏ।
ਅੱਛਾ।
ਹੋਰ ਨਹੀਂ ਤਾਂ ਹੋ ਗਿਆ ਸੀ ਕੰਮ।
ਅੱਛਾ।
ਹਾਂ।
ਉਹ ਜੇ ਮੈਂ ਹੁੰਦਾ, ਮੈਂ ਤਾਂ ਲਾਹ ਵੀ ਲੈਂਦਾ, ਮੈਂ ਤੈਨੂੰ ਇਹ ਗੱਲ ਦੱਸ ਦਿੰਦਾ।
ਉਹ ਮੈਂ ਤਾਂ ਬਥੇਰੋ ਆਖਦੀ, ਗੁਰਦਿਆਲ ਕਹਿੰਦਾ ਰਹਿਣ ਦੇ, ਕਹਿੰਦਾ ਵਾਧਾ ਵਧ ਜੂ।
ਉਹ ਗੁਰਦਿਆਲ ਦੀ ਨਾ ਸੁਣਿਆ ਕਰ ਤੂੰ।
ਹੋਰ ਮੈਂ ਤਾਂ ਚੜ ਗਿਆ ਸੀ ਉੱਤੇ।
ਅੱਛਾ।
ਮੈਨੂੰ ਗੁਰਦਿਆਲ ਨੇ ਮੋੜ ਲਿਆ, ਕਹਿੰਦਾ ਰਹਿਣ ਦੇ। ਉਹ ਕਹਿੰਦਾ ਬਾਈ ਰਹਿਣ ਦੇ, ਕਹਿੰਦਾ ਕੰਮ ਵਧ ਜੂਗਾ।
ਅੱਛਾ।
ਹਾਂ।
ਮੈਂ ਤਾਂ ਤੈਨੂੰ ਆਖੀ ਨਾ ਵੀ ਮੈਂ ਤਾਂ ਉੱਤੋਂ ਲਾਹ ਲੈਂਦਾ, ਮੈਂ ਗੰਡਾਸਾ ਸੀ ਮੇਰੇ ਕੋਲੇ।
ਅੱਛਾ।
ਹਾਂ, ਮੈਂ ਨਹੀਂ ਚੜਦਾ ਸੀਗਾ।
ਹੁਣ ਐ ਕਰ ਫਿਰ।
ਹਾਂ।
ਖੇਤ ਮਾਰ ਕੇ ਗਏ ਹਾਂ ਗੇੜਾ।
ਚੱਲ ਵਗ ਚੱਲਦੇ ਆ।
ਗਾਜਰਾਂ ਆ ਕੇ ਪੱਟ ਲਾਂਗੇ।
ਗਾਜਰਾਂ ਆ ਕੇ ਪੱਟ ਲਾਂਗੇ।
ਨਾਲੇ ਉਹ ਗਾਂਹ ਤੋਂ ਦੇਖ ਲਾਂਗੇ ਨਾ ਕੀ ਉਧਰ ਮੋਟੀਆਂ ਹੋਣ।
ਹਾਂ, ਕੀ ਆ, ਵੱਡੀਆਂ ਹੋਣੇ ਤਾਂ ਗਾਜਰਾਂ ਨਹੀਂ ਕਿਸੇ ਕੰਮ ਦੀਆਂ।
ਆ ਜਾ ਫਿਰ। ਉਹਦਾ ਬਸ ਕੁਦਰਤੀ ਭਰਾਵਾ ਤੇ ਬਸ ਤੂੰ ਹੁੰਦਾ ਫਿਰ ਕੰਮ ਹੋ ਜਾਂਦਾ।
ਫੇਰ ਤਾਂ ਮੈਂ ਤਾਂ ਨਹੀਂ ਛੱਡਦਾ ਸੀਗਾ।
ਹਾਂ, ਤਿੰਨ ਬੰਦੇ ਤਿੰਨ ਹੀ ਹੁੰਦੇ ਆ।
ਹਾਂ, ਤਿੰਨ ਤਾਂ ਤਿੰਨ ਹੀ ਹੁੰਦੇ ਨੇ।
ਹਾਂ, ਉਹਦਾ ਬਸ ਗੁਰਦਿਆਲ ਟਾਲਾ ਜਿਹਾ ਵੱਟ ਗਿਆ, ਮੈਂ ਤਾਂ ਆਖਿਆ ਸੀ ਕੰਮ ਨਿਬੇੜ ਦੇ ਅੱਜ ਇਹਨਾਂ ਦਾ।
ਅੱਛਾ।
ਬਸ ਕੰਜ ਦੇ ਛਾਰ ਸੀ, ਕੋਠੇ ਤੇ ਚੜ ਗਏ ਸਨ।
ਕੋਠੇ ਤੇ ਚੜ ਗਏ, ਕੋਠੇ ਤੋਂ ਲਾਹ ਲੈਂਦਾ।
ਉਹ ਮੈਂ ਤਾਂ ਚੜਦਾ ਸੀ, ਗੁਰਦਿਆਲ ਨੇ ਨਹੀਂ ਚੜਨ ਦਿੱਤਾ।
ਜਾ ਤੇਰੇ, ਇਹੋ ਜਿਹਾ ਕੰਮ ਨਹੀਂ ਕਰੀਦਾ ਹੁੰਦਾ, ਕੱਢ ਲਈਦਾ ਹੁੰਦਾ ਕਪਾਹ ਚੋਂ ਕੁੱਤੀ।
ਓਏ ਹੋਰ ਕੰਜਰ ਦੇ ਉਹਨੇ ਮਰਵਾ ਤੇ।
ਅੱਛਾ।
ਹੋਰ।
ਠੀਕ।
ਲੈ ਆ ਜਾ, ਕਣਕ ਹੀ ਦੇਖ ਆਈਏ ਕਈ ਦਿਨ ਹੋ ਗਏ।
ਕਣਕ ਤਾਂ, ਹਾਂ, ਕਣਕ ਦਾ ਦੇਖ ਲਈਏ, ਗੇੜਾ ਮਾਰ ਲਈਏ।
ਹੋਰ ਕਿੰਨੇ ਦਿਨ ਹੋ ਗਏ ਆਈ ਨਹੀਂ।
ਉਹ ਮਹੀਨਾ ਹੀ ਹੋ ਗਿਆ ਕਣਕ ਨੂੰ ਤਾਂ ਦੇਖਣ ਹੀ ਨਹੀਂ ਆਏ ਪਤਾ।
ਹੋਰ ਨਾਲੇ ਪਾਣੀ ਪੂਣੀ ਦੇਖੀਏ, ਦੁਬਾਰੇ ਲਾਵਾਂਗੇ।
ਹਾਂ, ਦੇਖ ਲਾਂਗੇ ਪਾਣੀ ਨਾਲ।
ਹੋਰ ਇੱਥੋਂ ਹੀ ਬੋਚ ਕੇ ਟੱਪੀ।
ਬੋਚ ਕੇ ਲੰਘਾਂਗੇ।
ਆ ਜਾ।
ਆਉਂਦੇ ਚੱਕ ਲਾਂਗੇ ਯਾਰ ਗਾਜਰਾਂ ਇੱਥੋਂ, ਨਹੀਂ ਪੱਟ ਲਾਂਗੇ ਹੋਰ।
ਕਹੀ ਵੀ ਫਿਰ ਇੱਥੇ ਹੀ ਧਰ ਦੇ।
ਹੈਂ?
ਕਹੀ।
ਕਹੀ ਧਰ ਦਿੰਨੇ ਆ ਇੱਥੇ ਹੀ।
ਹੋਰ ਆ ਕੇ ਚੱਕ ਲਾਂਗੇ।
ਚੱਲ ਠੀਕ।
ਆ ਜਾ।
ਆ ਕੇ ਦੂਜੀ ਵੱਟ ਤੋਂ ਦੇਖ ਲਾਂਗੇ।
ਆਹੋ, ਦੂਜੀ ਵਾਟ ਤੋਂ ਦੇਖ ਲਾਂਗੇ।
ਹੋਰ ਕੀ, ਉਧਰ ਮੋਟੀਆਂ ਹੋਣ।
ਹਾਂ, ਉਹ ਚਾਚਾ ਗੰਢੇ ਦੀ ਫੱਕ ਵੀ ਨਹੀਂ ਹੋਈ ਹੈ ਨਾ।
ਉਹ ਤੂੰ ਪਾਣੀ ਵਾਲਾ ਲਾਤਾ ਇਹਨੂੰ।
ਪਾਣੀ ਦਾ ਯਾਰ, ਪਾਣੀ ਟੁੱਟ ਜਾਂਦਾ ਪਾਣੀ।
ਉਹ ਆਪਣੇ ਬਾਣ ਕਰੜੇ ਆ ਨਾ।
ਕਰੜੇ ਨੇ ਬਾਣ।
ਇਹ ਪੋਲਾ ਵਾਣ ਭਾਲਦੀ ਆ।
ਹਾਂ, ਇਹ ਤਾਂ ਟਿੱਬੇ ਵਾਲਾ ਬਾਣ ਭਾਲਦੀ ਆ, ਜਾਂ ਲਿਆਈਏ ਰੇਤਾ ਆਪਾਂ।
ਹਾਂ ਹਾਂ, ਹਨਾ।
ਰੇਤੇ ਦੀ ਟਰਾਲੀ ਆ ਜੇ ਕਿਤੇ, ਫੇਰ ਕਿਤੇ ਬਣੇ ਗੱਲ।
ਕੱਕਾ ਰੇਤਾ ਹਨਾ।
ਹਾਂ, ਕੱਕੇ ਰੇਤੇ ਚ ਹੁੰਦੀ ਆ ਸਰਦੂਲੇ ਵਾਲੇ।
ਹੁਣ ਤਾਂ ਜਬੀ ਵੀ ਹੋ ਗਈ ਵੱਢ ਵਾਲੀ, ਮੈਂ ਤਾਂ ਕਹਿੰਦਾ ਲਾ ਲੈ ਇਹਨੂੰ ਵਾਢਾ।
ਹੈਂ, ਲਾ ਲਾਂਗੇ ਵਾਢਾ।
ਹੋਰ।
ਅੱਜ ਦੇਖਦੇ ਆ, ਇਹਨੂੰ ਲਈ ਜਾਵਾਂਗੇ ਵੱਢ ਕੇ।
ਉਧਰਲੇ ਸਿਰੋਂ ਲਾ ਲਈ।
ਚੰਗਾ।
ਹਾਂ।
ਆ ਲਸਣ ਵੀ ਗੁੱਡਣ ਵਾਲੀ ਪਈ ਐ।
ਤੇ ਗੁੱਡ ਹੁਣ ਸਾਡਾ ਬੁੜਾ ਗੁੱਡੂ ਆ ਕੇ ਲਸਣ ਵੀ ਗੁੱਡਣ ਵਾਲੀ ਹੋ ਰਹੀ ਐ।
ਲਸਣ ਤਾਂ ਉਹ ਗੁੱਡਣ ਵਾਲੀ ਆ, ਤਾਂ ਠੰਡ ਬੜੀ ਆ ਭੈਣ ਚੋਦ ਦੀ, ਅੰਦਰੋਂ ਨੀ ਨਿਕਲਦਾ ਪਾਲਾ ਭੈਣ ਚੋਦ ਦਾ।
ਹਾਂ, ਠੰਡ ਕੀ ਬੜੀ ਆ, ਡੱਕਾ ਤੋੜ ਕੇ ਤੂੰ ਨਹੀਂ ਰਾਜੀ।
ਉਹਦਾ ਗੱਲ ਠੀਕ ਆ, ਚੱਲ ਗੁੱਡਦੇ ਆ ਫਿਰ।
ਹੋ ਇਹਦਾ ਕੰਜਰਾ ਕੱਖ ਹੀ ਬੜਾ ਹੋ ਰਿਹਾ।
ਹੋਰ ਗੁੱਡਣ ਵਾਲੀ ਪਈ ਐ।
ਇੱਕ ਮੈਂ ਤਾਂ ਕਹਿੰਦਾ ਕਰ ਗੋਭੀ ਵਾਲੀ ਥਾਂ ਵੀ ਉਹ ਲਾ ਰਹੀ ਹੈ ਗੰਢੇ।
ਗੋਭੀ ਵੀ ਕਿਹੜਿਆ ਹੁੰਦੀ ਐ ਗੋਭੀ?
ਹੋਰ ਆ ਮੇਥੇ ਵਾਲੀ ਕਿਆਰੀ ਚ ਵੀ ਗੰਢੇ ਲਾ ਦਈਏ, ਹੁਣ ਕਿਹੜੇ ਮੇਥੇ ਹੋਣਗੇ?
ਮੇਥੇ ਤਾਂ ਕਿਹੜੇ ਹੋਣਗੇ ਹੁਣ, ਇਹਦਾ ਕੱਖਾਂ ਨਹੀਂ ਦੱਬ ਛੱਡੇ ਨੇ, ਮੇਥੇ ਕਿਹੜੇ ਨੇ ਇੱਥੇ।
ਹੁਣ ਤੂੰ ਗੋਡੀ ਵਾਲੀ ਕਰਦਾ ਹੈ।
ਗੋਡੀ ਦਾ ਚਾਚਾ ਟਾਈਮ ਲੱਗੇ ਤਾਂ ਫੇਰ ਹੀ ਆ ਯਾਰ।
ਹਾਂ, ਟਾਈਮ ਕਾਹਦਾ ਲੱਗਦਾ, ਤੂੰ ਗੇੜੇ ਦਿੰਦਾ ਫਿਰਦਾ ਨਾ, ਡੱਕਾ ਨਹੀਂ ਤੋੜਦਾ।
ਉਹ ਡੱਕਾ ਤੋੜਨ ਤਾਂ ਕੋਈ ਗੱਲ ਨਹੀਂ, ਪਰ ਗੱਲ ਕਰ ਵੀ ਆਇਆ ਨਹੀਂ ਜਾਂਦਾ ਖੇਤ, ਕਿਤੇ ਕਿਧਰੇ ਵਗ ਜਾਂਦੇ, ਕਿਤੇ ਕਿਧਰੇ ਵਗ ਜਾਂਦੇ ਆ।
ਓਏ ਤੂੰ ਵੀ ਕੰਜਰ ਦਾ ਪਿੰਡ 'ਚ ਹੀ ਫਿਰਦਾ ਰਹਿੰਦਾ ਦਿੰਦਾ ਗੇੜੇ।
ਉਹ ਪਿੰਡ 'ਚ ਤਾਂ ਕਿਹੜਾ ਜਾਂਦਾ।
ਪਾਪਾ ਓਏ, ਪਾਪਾ ਉੱਠਣਾ ਯਾਰ, 2 ਵੱਜ ਗਏ।
ਓ ਹਾਂ, ਯਾਰ ਸੂਰਜ ਕਿਉਂ ਨਹੀਂ ਨਿਕਲਦਾ ਭੈਣ ਦੇ ਯਾਰ ਦਾ?
ਸੂਰਜ ਤਾਂ ਹੁਣ ਬੱਦਲ ਵਾਈ ਹੈ, ਸੂਰਜ ਕਿਉਂ ਨਿਕਲੇ?
ਸਰੀਰ ਉਹਨਾਂ ਕਾਇਮ ਹੋਇਆ ਨਹੀਂ ਹਜੇ ਯਾਰ,
ਹੋਰ ਕਿਵੇਂ ਕਿਵੇਂ ਹੋਊਆ?
ਮੁਸ਼ਕਲ ਆ ਭੈਣ ਦੇ ਯਾਰ ਦਾ ਪੋਲੇ ਪਾਤੇ ਯਾਰ, ਕਹਿਣ ਨੂੰ ਕੀ ਕਹਿਣਾ ਐਵੇਂ ਪਾਲਿਆ।
ਕਿਉਂ?
ਨਸ਼ੇ ਨੇ ਤਾਂ ਬਸ ਛੱਡੇ ਨਾ, ਮੈਂ ਕਹਿੰਦਾ ਨਸ਼ਾ ਨਾ ਨਾ।
ਹਾਂ, ਚੰਗੀ ਰਾਏ ਦਿੰਨਾ ਤੂੰ।
ਮੈਂ ਤਾਂ ਤੈਨੂੰ ਵੀ ਕਹਿਣਾ ਸ਼ਰਾ ਵੀ ਚੌਂਚਾ ਖਾ ਲਿਆ ਕਰ, ਨਾ ਜਾਣੀਏ ਕੋਈ ਅੰਗ ਖੜ ਗਿਆ ਕੱਲਾ ਕਰਾਂ, ਕਿੱਧਰ ਭੱਜਾਂਗੇ ਅਸੀਂ, ਤੈਨੂੰ ਚੱਕੀ ਫਿਰਾਂਗੇ।
ਹਾਂ, ਲੋਕ ਆਪਦੇ ਪੁੱਤਾਂ ਨੂੰ ਛੁਡਾਉਂਦੇ ਆ, ਤੂੰ ਭੈਣ ਦਾ ਲੰਨਾ ਲਾਈ ਜਾਂਦਾ ਮੈਨੂੰ।
ਮੈਂ ਤਾਂ ਸ਼ਰਾ ਚੰਗੀ ਗੱਲ ਹੀ ਕਹਿਣਾ, ਲੋਕ ਤਾਂ ਮੈਂ ਭੈਣ ਚੋਦ ਦੇ ਕੁੱਤੇ ਨੇ, ਮਗਰੋਂ ਸ਼ਰਾ ਕੁਛ ਬਣਦਾ ਨਹੀਂ।
ਹੂੰ।
ਮੈਂ ਤੈਨੂੰ ਦੱਸਾਂ, ਅੰਗ ਪੈਰ ਖੜ ਜਾ ਬੀਸੀਆਂ ਥਾਂ ਬਾਪੂ ਗੱਲਾਂ ਕਰਦਾ ਹੁੰਦਾ, ਇਹਦਾ ਖੂਨ ਪਤਲਾ ਰੱਖਦੀ ਆ।
ਹਾਂ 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 ਹਾਂ, ਚੰਗੇ ਕੰਮ ਤੇ ਲਾਇਆ ਨਾ ਤੂੰ ਕਾਹਤੋਂ ਛੱਡਿਆ ਮੈਨੂੰ ਐ ਦੱਸ
ਮੈਂ ਤਾਂ ਪਾਲਿਆ ਫਸ ਗਿਆ ਸ਼ਰਾ।
ਕਿਵੇਂ?
ਮੈਂ ਬਣਾਉਂਦਾ ਸੀ ਰਾਫਲ ਦਾ ਲਾਇਸੈਂਸੀਆ, ਤੇ ਉਹ ਯਾਰ
ਹੂੰ। ਮੈਨੂੰ ਪਤਾ ਨਹੀਂ ਲੱਗਿਆ, ਮੇਰੇ ਤੋਂ ਚੋਰੀਆਂ ਕਰੀ ਜਾਂਦਾ ਇਹ ਕੰਮ।
ਓਏ ਮੈਂ ਤਾਂ ਨਾ ਬਸ ਇੱਕ ਦੋ ਵਾਰੀ ਗਿਆ ਸੀ, ਮੈਂ ਕਿਹਾ ਯਾਰ ਭਰ ਕੇ ਮੁੜ ਕੇ ਬਣਨਾ ਨਹੀਂ।
ਹੂੰ
ਤੇ ਉਹ ਕਿਤੇ ਯਾਰ ਸਾਰਾ ਕੰਮ ਹੋਰ ਤਾਂ ਹੋ ਗਿਆ ਸਹੀ, ਤੇ ਯਾਰ ਭੈਣ ਦੇ ਯਾਰ ਦਾ ਜਿੱਥੋਂ ਕਰਦੇ ਆ ਨਾ ਪਿਸ਼ਾਬ ਟੈਸਟ ਨਸ਼ੇ ਦਾ, ਤੇ ਉਹ ਯਾਰ ਲੁੱਲੀ ਫੜ ਕੇ ਮਤਾਉਂਦਾ ਭੈਣ ਦਾ ਯਾਰ, ਲਾਉਂਦਾ ਕਾਹਨੂੰ।
ਹੂੰ। ਅੱਛਾ ਅੱਛਾ। ਕਿਉਂ ਲੌਂਡਾ ਪਾਪਾ? ਹੋਰ?
ਉੱਥੇ ਯਾਰ ਨਾ ਕਹਿੰਦੇ ਲੋਕਾਂ ਨੇ ਵੀ ਦੋ ਨੰਬਰ 'ਚ ਕੰਮ ਕਰਾ ਲਏ ਬਾਹਲੇ, ਤੇ ਉਹ ਡਾਕਟਰ ਵੀ ਡਰਦੇ ਆ।
ਅੱਛਾ।
ਤੇ ਉਹ ਭੈਣ ਚੋਦਾ ਜੇ ਹੁਣ ਮੂਤਦੇ ਆਏ ਜਿਵੇਂ ਉਹ ਮਤਾਉਂਦਾ, ਫੇਰ ਮੇਰੇ ਸਹੁਰੇ ਦੀ ਯਾਰ ਪਿਸ਼ਾਬ 'ਚ ਭੁੱਕੀ ਆਉਂਦੀ, ਭੁੱਕੀ ਖਾਨਾ, ਭੁੱਕੀ ਵਾਲੇ ਤਾਂ ਬਣਾਉਂਦੇ ਹੀ ਨਹੀਂ।
ਹਾਂ, ਫਿਰ ਉਹ ਤਾਂ ਆਊ ਆਊ। ਇਹ ਕੀ ਗੱਲ ਪਾਪਾ ਯਾਰ,
ਦਾਰੂ ਪੀ ਚੱਲ ਕੋਈ ਡਰ ਹੀ ਨਹੀਂ ਨਾ, ਦਾਰੂ ਭੁੱਕੀ ਵਾਲੇ ਤਾਂ ਨਹੀਂ ਬਣਾਉਂਦੇ, ਦਾਰੂ ਭਾਈ ਰੱਜ ਕੇ ਵਗ ਜਾ।
ਦਾਰੂ ਵਾਲੇ ਦਾ ਕੋਈ ਡਰ ਨਹੀਂ ਹੈ, ਭੁੱਕੀ ਵਾਲੇ ਦਾ ਡਰ ਹੈ। ਇਹ ਕੀ ਗੱਲ ਆ?
ਯਾਰ ਪਤਾ ਹੀ ਨਹੀਂ ਗੌਰਮੈਂਟ ਦਾ ਇਹ ਕਾਨੂੰਨ ਕੁੱਤਾ ਯਾਰ, ਮੈਨੂੰ ਐ ਨਹੀਂ ਸਮਝ ਆਉਂਦੀ। ਤੂੰ ਐਂ ਦੱਸ, ਬੰਦਾ ਦਾਰੂ ਪੀ ਕੇ ਬੰਦਾ ਰਫਲ ਨਾਲ ਬੰਦਾ ਮਾਰੂ ਕਿ ਭੁੱਖੀ ਖਾ ਕੇ?
ਹੂੰ। ਦਾਰੂ ਪੀ ਕੇ।
ਦਾਰੂ ਪੀ ਕੇ ਮਾਰੂ, ਭੁੱਖੀ ਵਾਲਾ ਕਦੋਂ ਮਾਰਦਾ ਯਾਰ?
ਹਾਂ ਹਾਂ, ਭੁੱਕੀ ਵਾਲਾ ਤਾਂ ਮਾਰਦੇ ਨਹੀਂ।
ਇਹਨਾਂ ਨੇ ਜਾਣ ਕੇ ਕਰਿਆ ਗੌਰਮੈਂਟ ਨੇ ਕੰਮ ਵੀ ਪੰਜਾਬ 'ਚ ਨਾ ਲਾਇਸੈਂਸ ਨਾ ਕਿਸੇ ਕੋਲੇ ਅਸਲਾ ਰਹਿ ਜੇ।
ਹੂੰ। ਉਹ ਤੂੰ ਕਿਉਂ, ਮੇਰੀ ਗੱਲ ਸੁਣ, ਕਿਉਂ ਤੂੰ ਬੁੰਡ ਪੰਗੇ ਲੈਣਾ ਫਿਰਦਾ?
ਹਾਂ,
ਨਸ਼ੇ ਬਿਨਾ ਮਰ ਜਾਏਗਾ, ਇੱਥੇ ਬੁੰਡ 'ਚ ਲੈਣੀ ਰਫਲ?
ਇਹ ਤਾਂ ਗੱਲ ਤੇਰੀ ਠੀਕ ਆ ਯਾਰ, ਹਨਾ, ਇਹ ਤਾਂ ਗੱਲ ਠੀਕ ਆ ਤੇਰੀ।
ਉਹ ਇੱਥੇ ਕੰਧੋਲੀ ਨਾਲ ਪਈ ਰਹੂਗੀ ਉਹ।
ਉਹ ਆਏ ਆ ਫਿਰ ਬਣਨਾ ਨਹੀਂ ਹੈ ਕਹਾਂ, ਬੇੜਾ ਮਾੜਾ ਹੁੰਦਾ, ਸੰਦ ਚਾਹੀਦਾ ਕੋਲੇ।
ਹਾਂ, ਚਲੋ ਸੰਦ ਤਾਂ ਚਾਹੀਦਾ, ਨਾਲੇ ਆਪਣਾ ਬੈਰ ਵੀ ਹੈ। ਹੈਂ,
ਹਾਂ, ਤੈਨੂੰ ਪਤਾ ਬੰਤ ਹੋਰੀ ਕਿੱਥੇ ਹਟਦੇ ਆ ਯਾਰ।
ਨਾਲੇ ਕੀ ਉਹਨਾਂ ਕੋਲੇ ਵੀ ਹੈਗਾ, ਆਪਾਂ ਨੂੰ ਸੀਰੀ ਨੇ ਦੱਸਿਆ ਤਾਂ ਹੈਗਾ, ਆਪਾਂ ਹੀ ਬਣਾ ਲਾ, ਭੈਣ ਦੀ ਲੰਨ ਲਵੇ।
ਹਾਂ, ਤੇ ਹੋਰ ਹੁਣ ਸੰਦ ਤਾਂ ਉਹ ਆਏ ਆ, ਜਿਵੇਂ 5-6 ਦਿਨ ਹੋ ਗਏ ਨਾ ਮੈਨੂੰ ਅੱਗੇ ਨਾਲ ਤਾਂ ਟਕਿਆ, ਨੀਂਦ ਜੀ ਘੱਟ ਆਉਂਦੀ ਆ ਯਾਰ।
ਹੂੰ ਹੂੰ।
ਪਰ
ਫਿਰ ਨਸ਼ਾ ਛੱਡਿਆ ਆਪਾ, ਹੱਡ ਪੈਰ ਤਾਂ ਟੁੱਟਦੀ ਐ।
ਹਾਂ, ਉਹ ਆਏ ਆ ਵੀ ਜੇ ਉਹ ਤੈਨੂੰ ਮੈਂ ਕਿਹਾ ਫਿਰ ਤੂੰ ਆਖੇ ਮੇਰੇ ਨਾਂ ਤੇ ਬਣਾ, ਤੇਰਾ ਸੁਭਾਅ ਲਵਾ, ਮੈਂ ਕਿਹਾ ਤੂੰ ਚਲਾ ਬੈਠੇਗਾ।
ਹੂੰ। ਮੈਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਯਾਰ ਇਹ ਕੰਮ ਦਾ। ਹੂੰ।
ਜੇ ਹੁਣ ਚੱਲ ਗਈ ਮੈਂ ਅੜੂ ਅੰਦਰ ਤਾਂ ਬੈਠਾ ਰਹੂੰ, ਤੇਰਾ ਭਲਾ ਕਿਉਂ ਲੋਟ ਆਉਂਦਾ?
ਹਾਂ,
ਮੈਂ ਤਾਂ ਚੱਲ ਭੈਣ ਚਦਾਵੇ 6 ਮਹੀਨੇ ਲਾਇਆ।
ਦੇਖੀ ਉਹ ਚੱਕ ਦਾਂਗੇ ਫਿਰ, ਦੇਖੀ ਚੌਂਟੇ। ਹੈਂ।
ਹੁਣ ਯਾਰ 5 ਦਿਨ ਹੋ ਗਏ 6, ਅੱਗੇ ਨਾਲ ਤਾਂ ਜਾਣੋ ਵੀ ਸਰੀਰ ਨੂੰ ਫਰਕ ਆ, ਪਰ ਉਹ ਕਈ ਵਾਰੀ ਸੁੱਤੇ ਪਏ ਨੂੰ ਐ ਲੱਗਦਾ ਭੈਣ ਦੇ ਯਾਰ, ਹਾਂ ਹਾਂ, ਡਰ ਜਾ ਲੱਗਦਾ ਵੀ ਲੱਤ ਬਾਂਹ ਖੜੂ ਯਾਰ।
ਹੂੰ ਹੂੰ। ਝਮੱਕੀਆਂ ਹੀ ਆਉਂਦੀਆਂ ਹੋਣਗੀਆਂ, ਡਰ ਜਾ ਲੱਗਦਾ। ਹਾਂ,
ਇਹ ਬੜੇ ਸਿਆਪੇ ਨੂੰ ਇਹ ਯਾਰ ਮੁੱਦਾ ਠਾਉਣਾ ਚਾਹੀਦਾ
ਊਂ ਨਾ ਬਾਪਾ ਤੇਰਾ ਕੋਈ ਅੰਗ ਪੈਰ ਖੜ ਜੇ, ਹੈਂ, ਕਿਤੇ ਡਾਕਟਰ ਕੋਲੇ ਅਸੀਂ ਚੱਕੀ ਫਿਰ ਗਏ ਤੈਨੂੰ ਬਾਅਦ ਚ।
ਨਾ। ਹੁਣ ਨਾ ਇਹ ਤਾਂ ਮੈਂ ਦਵਾਈ ਬੂਟੀ ਲਈ ਆ, ਲਈ ਆ ਨਾ ਦਵਾਈ, ਦੇਸੀ ਦਵਾਈ ਲਿਆਇਆ, ਗਾਹ ਨਾ ਗੱਲ ਕਰੀ।
ਲਈਏ ਨਾ? ਕੀ ਲਿਆਇਆ ਬਾਪਾ? ਅੱਛਾ, ਦੇਸੀ ਲਿਆਇਆ।
ਹਾਂ, ਉਹ ਭੈਣ ਲਿਆ ਕੇ ਮਰ ਜਾਣ, ਉਹ ਵਿੱਚ ਹੀ ਨਹੀਂ ਆਉਂਦੀ।
ਅੱਛਾ,
ਹਾਂ, ਨਾਲੇ ਨਸ਼ੇ ਦਾ ਨਸ਼ਾ, ਘੋੜੇ ਵਰਗੇ ਹੂੰ ਤਾਂ।
ਠੀਕ ਹੈ। ਫਿਰ ਮੈਂ ਤਾਂ ਆਪ ਕਹਿਣਾ, ਮੈਂ ਉਹੀ ਨਾ ਖਾ ਲਿਆ ਕਰਾਂ ਪੁੜੀਆਂ ਜਿਹੀਆਂ ਜਿਹੜੀਆਂ ਤੂੰ ਲਿਆਇਆ।
ਨਾ ਨਾ, ਤੂੰ ਤਾਂ ਨਸ਼ੇ ਹੀ ਖਾ।
ਹੈਂ? ਹਾਂ ਹਾਂ, ਤੂੰ ਮੈਨੂੰ ਚੰਗੇ ਕੰਮ ਤੇ ਲਾ, ਭੈਣ ਦੀ ਲੰਨ ਲਵੇ।
ਨਾ ਨਾ ਨਾ, ਮਗਰ ਉਹ ਕੰਜਰ ਜਿਹਾ।
ਹਾਂ।
ਪਹਿਲਾਂ ਤਾਂ ਐਂ ਡਰ ਹੁੰਦਾ ਸੀ ਵੀ ਬੰਦਾ ਬੁੜਾ ਹੋਊ, ਜਵਾਕ ਕਿੱਥੋਂ ਲਿਆ ਕੇ ਦੇਣਗੇ।
ਹੂੰ ਹੂੰ।
ਨਾ ਤਾਂ ਹੁਣ ਬੁੜਾ ਹੋਵੇ ਨਾ ਜਵਾਕ ਲਿਆ ਕੇ ਦੇਣੇ। 50-55 ਸਾਲਾਂ ਦੀ ਸੌਸਰੀ ਕਰ ਆ ਹਰੇਕ ਦੀ, ਬੰਦਾ ਨਹੀਂ ਕੋਈ ਬਚਦਾ।
ਅੱਛਾ,
ਆ ਤੈਨੂੰ ਦੱਸ ਕੀ ਗੱਲ, ਜਿਹੜਾ ਸਮਾਂ ਆਇਆ, ਜਿਹੜਾ ਖਾ ਲਿਆ ਆਪਦੇ ਆ।
ਹਾਂ, ਗੱਲ ਤਾਂ ਤੇਰੀ ਆਪਾਂ ਸਹੀ ਆ ਓਏ।
ਇਹ ਖਾਣੇ ਦਾ ਨਹੀਂ ਹੈ ਜੇ ਹੋ ਗਏ।
ਹਾਂ, ਇਦੋਂ ਬਾਅਦ ਕੌਣ ਕੀ ਪਤਾ ਕਦੋਂ ਬੁੜਾ ਹੋਇਆ ਕਦੋਂ, ਏਡੀਆਂ ਗੱਲਾਂ ਤਾਂ ਸੋਚੀ ਨਾ।
ਨਾ ਨਾ, ਜਿਹੜਾ ਖਾ ਲਿਆ ਬਾਈ ਆਪਦੇ ਹੀ ਉਹ ਤਾਂ।
ਹੈਂ, ਹੋਰ ਹੈਂ ਆਪਾ ਓਏ, ਇਹ ਕੀ ਯਾਰ ਗੌਰਮੈਂਟ ਦਾ ਕੁੱਤਾ ਕਾਨੂੰਨ ਆ ਵੀ ਯਾਰ ਦਾਰੂ ਵਾਲੇ ਦਾ ਬਣਾ ਦਿੰਦੇ ਆ, ਭੁੱਕੀ ਵਾਲੇ ਦਾ ਬਣਾਉਂਦੇ ਨਹੀਂ।
ਹੋ ਇਹ ਜਾਣ ਕੇ ਬਣਾਉਂਦੇ ਆ ਸ਼ਿਰਾ।
ਕਿਵੇਂ?
ਹੁਣ ਯਾਰ ਜੇ ਦਾਰੂ ਸਾਰੇ ਮਾੜੇ ਕੰਮ ਕਰਾਊ, ਦਾਰੂ ਵਾਲੀ ਬੰਦਾ ਅਸਲਾ ਚਲਾਊ, ਫੇਰ ਹੀ ਕੋਈ ਪੁਲਿਸ ਨੂੰ ਰੁਪਈਏ, ਜੱਜਾਂ ਨੂੰ, ਵਕੀਲਾਂ ਨੂੰ ਬਣਨਗੇ।
ਹਾਂ, ਦਾਰੂ ਕਰਾਓ। ਹਾਂ।
ਗਲਤ ਕੰਮ ਜਾਣ ਕੇ ਕਰਾਉਂਦੇ ਆ।
ਹੂੰ।
ਹੁਣ ਭੁੱਕੀ ਵਾਲਾ ਬੰਦਾ ਯਾਰ ਭਲਾ ਕਿੱਥੋਂ ਮਰੂ ਯਾਰ?
ਭੁੱਕੀ ਵਾਲਾ ਤਾਂ ਕਿੱਥੋਂ ਮਾਰੂ?
ਇਹ ਤਾਂ ਮਿੰਨਾ ਨਸ਼ਾ ਇਹ ਸਾਦਾ।
ਹੂੰ।
ਪੁਰਾਣੇ ਖਾਂਦੇ ਸੀ, ਕਿਹਨਾਂ ਨੂੰ ਆਇਆ ਨਾ ਵੀ ਪੁਰਾਣੇ ਬੰਦਿਆਂ ਦਾ ਹੋਰ ਕੱਲ ਨੂੰ ਕੋਈ ਗੱਲਬਾਤ ਵੀ ਕਿਸੇ ਕੋਲੇ ਲਾਇਸੈਂਸ ਨਾ ਹੋਵੇ, ਬਸ ਇਹਨਾਂ ਨੇ ਖੋਹਣੇ ਆ।
ਹਾਂ, ਇਹ ਵੀ ਗੱਲ ਹੈ।
ਹੋਰ ਹੁਣ ਯਾਰ ਭੁੱਕੀ ਨਾਲ ਜਾਨ ਇਹ ਤਾਂ ਨਾਲੇ ਆਏ ਯਾਰ ਗੋਲੀ ਕੈਪਸੂਲ ਵਾਲਾ, ਚਿੱਟੇ ਚੁੱਟੇ ਵਾਲਾ, ਉਹਦਾ ਕਿਸੇ ਦਾ ਨਾ ਬਣਾਉਣ, ਮੰਨੀ ਗੱਲ ਹੱਕ ਚ ਆਪਾਂ ਭਾਵਾਂ ਦੀ ਦਾਰੂ ਵਾਲੇ ਦਾ ਵੀ ਨਾ ਬਣਾਉਣ।
ਹਾਂ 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 ਹਾਂ, ਭੁੱਕੀ ਵਾਲੇ ਦਾ ਤਾਂ ਬਣਾ।
ਪਰ ਯਾਰ ਭੁੱਕੀ ਫੀਮ ਆ ਯਾਰ, ਇਹ ਤਾਂ ਧਰਤੀ ਚੋਂ ਪੈਦਾ ਹੁੰਦੀ ਹੈ ਚੀਜ਼, ਕੁਦਰਤੀ ਚੀਜ਼ ਆ।
ਆਹ ਤਾਂ ਸਹੀ ਗੱਲ ਆ ਆਪਾ ਯਾਰ ਤੇਰੀ।
ਇਹ ਤਾਂ ਜਿੱਦੇ ਦੀ ਦੁਨੀਆ ਸਾਜੀ ਉਦੋਂ ਦੀ ਬਣੀ ਆ ਯਾਰ, ਇਹ ਕਿਹੜਾ ਨਵੀਂ ਆ ਕੋਈ।
ਹੂੰ।
ਇਹ ਜਾਣ ਕੇ ਬਹਿ ਤੇ ਦੇਖ ਲੈ ਕਿੱਥੋਂ ਛਿੜੀ ਆ ਯਾਰ ਇਹ ਹੈਂ।
ਹੁਣ ਕਿੰਨੇ ਕੁ ਦਿਨ ਰਹਿ ਗਏ ਫਿਰ?
ਬਸ ਹੁਣ ਤਾਂ ਪੰਜ ਚਾਰ ਦਿਨਾਂ ਕੰਮ ਆ, ਲੈ ਲਿਆ ਕੰਮ, ਦੇਖੀ ਜਾਓ।
ਫਿਰ ਦੇਖਿਓ ਦੱਬ ਲਾ ਕੰਮ।
ਇੱਕ ਗੱਲ ਆ, ਜੱਦੇ ਹੋ ਗਿਆ ਨਾ ਮਤਲਬ ਵੀ ਉਹ ਮੇਰਾ ਟੈਸਟ ਪਿਸ਼ਾਬ ਦਾ, ਉਹ ਤੇ ਫਿਰ ਕੋਲੇ ਰੱਖੀ ਪਾਈਆ ਦੇ ਸਿਰ।
ਹਾਂ। ਅੱਛਾ। ਕੀ ਭੁੱਕੀ?
ਹਾਂ, ਕਾਰਡ ਉਹਦੇ ਚਾਰ ਮਾਰਨੇ ਇਕੱਠੇ।
ਉਹ ਦੁਬਾਰੇ ਫੇਰ ਕਰੀ ਜਾਣਗੇ ਉਹ ਟੈਸਟ ਟੂਸਟ।
ਦੁਬਾਰੇ ਕਿਵੇਂ ਕਰਨੇ, ਕਿ ਨਹੀਂ ਹੁੰਦਾ।
ਹਾਂ, ਤੂੰ ਨਾ ਛੱਡੀ ਇਹਦਾ ਖਹਿੜਾ, ਛੱਡ ਹੀ ਜਾ ਸ਼ੇਕੂ ਨੂੰ ਭੈਣ ਦਾ ਖਸਮਾ।
ਲੈ ਮਰਨਾ ਛੱਡ ਕੇ ਮਸਾਂ ਤਾਂ ਲੱਗੇ ਆ ਕੰਜਰ ਦੇ ਕੇ ਛੱਡ ਦੇ।
ਚੰਗਾ ਮਾਰੀ ਚੱਲ।
ਲੈ ਹੈ ਉਹੀ ਗੱਲ ਆ, ਜਿਹੜੇ ਨਹੀਂ ਖਾਂਦੇ ਉਹਨਾਂ ਨੇ ਕਰਤਾ।
ਉਹ ਖਾਂਦੇ ਤਾਂ ਨਹੀਂ ਮੈਂ ਮੰਨਦਾ, ਉਹ ਤਾਂ ਉਹਨਾਂ ਨੇ ਤਾਂ ਕੀ ਕਰਨਾ ਹੈ? ਹੂੰ।
ਮੈਂ ਤੈਨੂੰ ਇੱਕ ਗੱਲ ਹੋਰ ਦੱਸਦਾ, ਇਹ ਜਿਹੜਾ ਛੋਟਾ ਜ਼ਿਮੀਂਦਾਰ ਆ ਨਾ ਆਪਣੇ ਵਰਗਾ, ਇਹ ਤਾਂ ਖਾ ਲੇ ਤਾਂ ਧੱਕੀ ਫਿਰਦਾ, ਨਹੀਂ ਤਾਂ ਭੈਣ ਦੇ ਲੰਨ ਦਾ ਨਾ ਕੁਛ ਖਾਧਾ ਹੋਵੇ ਡਰ ਹੀ ਲੱਗੀ ਜਾਂਦਾ ਵੀ ਉਹਦੇ ਦੇਣੇ ਆ, ਉਹਦੇ ਦੇਣੇ ਆ।
ਹਾਂ ਹਾਂ। ਹੂੰ ਹੂੰ ਹੂੰ। ਹਾਂ ਹਾਂ, ਇਹ ਗੱਲ ਤਾਂ ਹੈਗੀ ਆ ਆਪਾਂ।
ਘਰੇ ਹੋਰ ਹੁਣ ਘਰੇ ਬੁੜੀਆਂ ਹੀ ਡਰਾਈ ਜਾਂਦੀਆਂ।
ਹਾਂ, ਸਹੀ ਗੱਲ ਆ, ਸਹੀ ਗੱਲ।
ਇਹ ਖਾਧਾ ਹੋਵੇ ਮੁੜ ਕੇ ਰਾਠੀ ਜੇ ਢੱਠੇ ਵਾਂਗੂ ਤੁਰਿਆ ਫਿਰਦਾ ਨੀਵੀਂ ਪਾ ਕੇ।
ਹਾਂ, ਨੀਵੀਂ ਪਾ ਕੇ ਤੁਰਿਆ ਫਿਰੇ, ਜਿਵੇਂ ਆਪਣੇ ਪਿੰਡ ਚ ਲਾਲ ਜਿਹਾ ਤੁਰਿਆ ਫਿਰਦਾ।
ਹਾਂ ਵੀ ਭੈਣ ਦਾ ਫੁੱਦਾ ਜੀ, ਹਾਂ ਵੀ ਭੈਣ ਦਾ ਫੁੱਦਾ ਹੀ ਜਾਵੇ, ਕੇਰਾ ਕਣਕ ਚਰ ਲਈ ਭਾਵੇਂ ਸਾਰਾ ਪਿੰਡ ਕੁੱਟੀ ਜਾਵੇ।
ਹਾਂ, ਦੇਖੀ ਜਾਊ।
ਹੈਂ ਇਹ ਆਏਂ ਆ ਖਾ ਲੈ ਮਾੜਾ ਮਾੜਾ, ਆਪਾਂ ਚੰਗੀ ਮੱਤ ਦਿੰਦੇ ਆ ਹਰੇਕ ਨੂੰ।
ਹੂੰ। ਹਾਂ, ਚੰਗੀ ਮਾੜੀ ਤਾਂ ਤੂੰ ਦਿੰਦੇ ਹੀ ਨਹੀਂ।
ਹੈਂ ਨਾ ਨਾ ਨਾ, ਨਸ਼ੇ ਦੇ ਲੈ ਤੂੰ
ਹਾਂ, ਨਸ਼ੇ ਤੇ ਲਾਓ ਭੈਣ ਦੇ ਲੈਣਾ, ਹੋਰ ਤੁਹਾਡੇ ਕੋਲ ਹੈ ਕੀ ਹੈ? ਹੂੰ।
ਛੱਡਦਾ ਕੌਣ ਆ? ਜੇ ਮੈਂ ਕਹਿ ਦੂੰ ਮੇਰੇ ਅੱਖੇ ਛੱਡ ਦੇਂਗਾ?
ਛੱਡ ਹੀ ਸਕਦੇ ਆ, ਮਾਂ ਪਿਓ ਦੇ ਆਖੇ ਤਾਂ ਛੱਡ ਵੀ ਸਕਦੇ ਆ, ਪਰ ਤੂੰ ਲਾਉਣਾ ਹੈ, ਤੂੰ ਲਾਉਣਾ ਹੈ।
ਓਏ ਪੜਦੇ
ਹੂੰ
ਕਾਹਨੂੰ ਲਾਉਣਾ ਯਾਰ, ਪੜਦੇ ਖਾਂਦਾ ਤਾਂ ਹਰੇਕ ਪੜਦੇ ਆ, ਹਰੇਕ ਨੰਬਰ ਕੁੱਟੀ ਜਾਊ, ਆਏ ਆ ਜੀ ਫਲਾਨਾ ਜੀ।
ਹੂੰ
ਹੁਣ ਮੈਨੂੰ ਪਤਾ ਜੇ ਤੂੰ ਮੈਥੋਂ ਚੋਰੀ ਰੱਖੇ ਜਾਂ ਮੈਂ ਤੈਨੂੰ ਤਾੜੀ ਜਾਂ ਮੈਂ ਫਿਰ ਕਿਹੜਾ ਹਟ ਜਾਏਗਾ?
ਹੂੰ। ਹਾਂ, ਇਹ ਤਾਂ ਗੱਲ ਹੈਗੀ ਆ।
ਖਾਏਗਾ ਤੂੰ ਫੇਰ ਵੀ, ਫੇਰ ਸਮਾਂ ਵੱਧ ਖਾਏਗਾ।
ਸਹੀ।
ਇਹ ਐ ਹੁੰਦਾ ਵੀ ਗੱਲ ਜੇ ਕੋਈ ਨਸ਼ਾ ਛਡਾਉਣਾ ਨਾ, ਨਸ਼ਾ ਵੀ ਤੈਨੂੰ ਹੋਰ ਗੱਲ ਦੱਸਦਾ, ਬੰਦਾ ਗੱਲਾਂ ਬਾਤਾਂ ਮੋਹ ਪਿਆਰ ਨਾਲ ਤਾਂ ਛੱਡ ਜੂ, ਜੇ ਅਗਲਾ ਆਖੇ ਮੈਂ ਤਾੜ ਕੇ ਜਾਂ ਦਵਾਈ ਨਾਲ ਜਾਂ ਫੇਰ ਨਹੀਂ ਬਣਨਾ।
ਹੂੰ। ਕਿਵੇਂ ਜੀ? ਹੂੰ ਹੂੰ। ਹਾਂ, ਇਹ ਤਾਂ ਗੱਲ।
ਨਾ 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 ਨਾ, ਨਸ਼ਾ ਵਾਲੇ ਬੰਦੇ ਨੂੰ ਘਬਰਾਹਟ ਆਉਂਦਾ।
ਘਬਰਾਹਟ ਤਾਂ ਆਊ ਜਦੋਂ ਖਾਧੀ ਨਹੀਂ।
ਹਾਂ ਇਹ ਗੱਲਾਂ ਬਾਤਾਂ ਨਾਲ ਛੱਡ।
ਹਾਂ, ਫੇਰ ਆਉਂਦਾ ਘਬਰਾਹਟ, ਊਂ ਨਹੀਂ ਆਉਂਦਾ।
ਹੁਣ ਤੂੰ ਐਂ ਲਾ 2-3 ਦਿਨ ਪਾਲਿਆ ਮੰਨ ਲਾ ਜਾਨੋਂ ਦੀ ਪੂਰਾ ਤੰਗ ਰਿਹਾ ਮੈਂ।
ਹਾਂ। ਹੂੰ।
ਇਹਦੀ ਮੈਂ ਜਹਿਲਾਂ ਭੈਣ ਨੂੰ 2-3 ਦਿਨ ਤਾਂ ਸੁਪਨੇ 'ਚ ਮੇਰੇ ਪਿਸ਼ਾਬ ਵਾਲੀ ਆਈ ਗਿਆ।
ਹਾਂ, ਮੈਂ ਵੀ ਸੋਚਿਆ, ਮੈਂ ਕਿਹਾ ਯਾਰ ਆਪਾਂ ਅੰਦਰੋਂ ਕਿਉਂ ਨਹੀਂ ਨਿਕਲਦਾ।
ਕਦੇ ਜਿੱਦੇ ਮੈਂ ਗਿਆ ਭਰਾਵਾ, ਭੈਣ ਦੇ ਲੰਨ ਦਾ ਤੂੰ ਆਖਿਆ ਬਾਪੂ ਕੀ ਕਹਿੰਦਾ, ਉੱਤੇ ਉਹਨਾਂ ਨੇ ਉਹ ਲਾ ਰੱਖਿਆ ਤੇਰਾ ਟੈਲੀਵਿਜ਼ਨ ਜਾ ਵੀ ਸਾਰਾ ਵਿੱਚ ਦੇ ਸੀ ਤੇ ਭੈਣ ਕੈਮਰਾ ਤੇ ਭੈਣ ਦਾ ਯਾਰ ਤਰਾਸੀ ਲਵੇ ਫੁੱਲਤਰੂ ਨੂੰ ਹੱਥ ਪਾ ਲਿਆ ਯਾਰ।
ਹੂੰ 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 ਹੂੰ। ਉਹ ਕੈਮਰਾ ਕੈਮਰਾ। ਅੱਛਾ ਅੱਛਾ।
ਮੈਂ ਉੱਥੇ ਰੌਲਾ ਪਾ ਲਿਆ, ਮੈਂ ਕਿਹਾ ਜੀ ਮੈਂ ਬੇਇੱਜ਼ਤ ਬੰਦਾ, ਕੋਈ ਸਿਆਣਾ ਬੇਣਾ ਬੰਦਾ ਬੇਇੱਜ਼ਤੀ ਕਰੀ ਜਾਂਦਾ ਹਰੇਕ ਨਾਲ ਜੀ।
ਹਾਂ, ਹਰੇਕ ਨਾ ਟਰਾਈ ਕਰਦਾ ਯਾਰ ਉਹ।
ਮੈਂ ਉੱਥੇ ਲੜਾਈ ਹੋ ਗਈ, ਮੈਨੂੰ ਕਹਿੰਦੇ ਪਰਚਾ ਪਾਉਣੇ ਆ।
ਅੱਛਾ। ਹੂੰ
ਮੈਂ ਕਿਹਾ ਜੀ ਕੁਛ ਪਾ ਦਿਓ, ਇਹ ਤਾਂ ਕੋਈ ਫੌਜ ਪੁਲਿਸ ਦੀਆਂ ਭਰਤੀਆਂ ਉੱਥੇ ਵੀ ਮੁੰਡੇ ਜਾਂਦੇ ਆਏ ਤਾਂ ਉੱਥੇ ਵੀ ਨਹੀਂ ਟੈਸਟ।
ਹੂੰ। ਇਹ ਤਾਂ ਬੜਾ ਯਾਰ ਵੰਡ ਪੰਗਾ।
ਫਿਰ ਕੰਜਰ ਦਾ ਮੈਨੂੰ ਐ ਪਿਸ਼ਾਬ ਵਾਲਾ ਬਣਿਆ ਉਹ ਚ ਬਾੜਤਾ, ਮੂਹਰੇ ਆ ਕੇ ਫਿਰ ਕੰਜਰ ਦਾ ਡਿਸਟ੍ਰੀਬਿਊਟਰ ਨੂੰ ਚੁੰਬੜ ਗਿਆ।
ਹਾਂ। ਹੂੰ ਹੂੰ।
ਮੈਂ ਕਿਹਾ ਜੀ ਮੈਨੂੰ ਪਿਸ਼ਾਬ ਨਹੀਂ ਉਤਰਦਾ ਐ।
ਨਾ ਦੂਜਾ ਹੋਵੇ ਉਹਨਾਂ ਤੇਰੇ ਤੇ ਦਿਲ ਦੁਲ ਆ ਗਿਆ ਹੋਵੇ ਉਹਦਾ।
ਉਹਨੇ ਆਖਿਆ ਡਿਸਟ੍ਰੀਬਿਊਟਰ ਵੱਡਾ, ਨਾ ਨਾ ਉਹ ਕਮਲਾ ਯਾਰ।
ਹੋਰ ਹੈਂ ਹੋਊ। ਇਹ ਤਾਂ ਯਾਰ ਵਾਪਾ ਕੁੱਤਾ ਕਾਨੂੰਨ ਆ ਫਿਰ।
ਹੋਰ ਹੁਣ ਉਹ ਤਾਂ ਯਾਰ ਭੈਣ ਦੇ ਯਾਰ ਦਾ ਚਮਾ ਫੜ ਕੇ ਆਪ ਸੀਸੀ ਚ ਪਾਉਂਦਾ ਹਰੇਕ ਦੇ 50 ਬੰਦੇ ਹੋਰ ਪਛਾੜੂ ਤੈਨੂੰ
ਹਰੇਕ ਬੰਦੇ ਦੇ। ਫਿਰ ਇਸ ਹਿਸਾਬ ਨਾਲ ਆਪਾਂ ਹੋਰ ਗੱਲ ਕਹਿਣਾ ਯਾਰ, ਤੂੰ ਆਖਿਆ ਕੀ ਕਹਿੰਦਾ ਨਾ ਗੇ ਗੂ ਹੋਵੇ ਭੈਣ ਦਾ ਲੰਨ।
ਗੇ ਕਿਵੇਂ
ਦੂਜਾ ਦੂਜਾ ਯਾਰ ਆਪਣੇ ਪਿੰਡ 'ਚ 50 ਦਾ ਫਿਰਦੇ ਆ ਊਈਂ।
ਅੱਛਾ ਅੱਛਾ, ਬੁੱਢ ਲੈਂਦਾ ਉਹ।
ਹਾਂ ਹਾਂ,
ਦੇਖੋ ਯਾਰ, ਪੜੋਸੀ ਜਿਹਦਾ ਗਿਆ ਪੈਂਦਾ ਲੈਂਦਾ।
ਕੀ ਪਤਾ ਹੋਰ।
ਇੱਕ ਗੱਲ ਹੋਰ ਆ, ਮੈਂ ਤਾਂ ਛੱਡਣ ਵਾਲਾ ਛੱਡਤਾ, ਜਿੱਦੇ ਹੁਣ ਗਿਆ ਨਾ ਦੀ ਮਾਂ ਦੀ ਫੁੱਦੀ ਵਾਰੀ ਢੇਲੀ ਚ ਐ ਧਰਦੀਆਂ ਫਾਟਕ ਸਿੱਟਿਆ ਹੁੰਦਾ।
ਹਾਂ ਹੈ ਭਾਵੇਂ ਡਾਕਟਰ ਆਪ ਯਾਰ ਇਹ ਕੰਮ ਕਰਦੇ।
ਓ ਉਹ ਡਾਕਟਰ ਨਹੀਂ, ਡਾਕਟਰ ਤਾਂ ਮੈਂ ਸਾਰਿਆਂ ਨੂੰ ਟੱਕਰਿਆ, ਡਾਕਟਰ ਦਾ ਦੇਖ ਬਹੁਤ ਚੰਗੇ ਨੇ ਸਾਰੇ।
ਅੱਛਾ,
ਉਹ ਤਾਂ ਯਾਰ ਪਤਾ ਨਹੀਂ ਰੱਬ ਜਾਣੇ ਕੀ ਗੱਲ ਬਣੀ, ਬੰਦਾ ਰੱਖਿਆ ਉਹ ਪ੍ਰਾਈਵੇਟ ਕਾਂਵਲਾ ਜਾ ਉਹਦਾ ਮੇਰਾ ਸਹੁਰਾ ਜਿਹੜੀ ਹਿੰਡ ਪੈ ਗਿਆ।
ਉਹ ਕੋਈ ਕਾਮਲਾ ਰੱਖਿਆ ਉਹ ਕਾਮਲਾ। ਹਾਂ ਹੂੰ
ਡਾਕਟਰ ਨੂੰ ਮੈਂ ਕਿਹਾ ਜੀ ਮੈਂ ਸਿਆਣਾ ਬੰਦਾ, ਮੇਰੇ ਨਾਲ ਧੱਕਾ ਹੋ ਰਿਹਾ।
ਹੂੰ
ਡਾਕਟਰ ਕਹਿੰਦੇ ਭਾਈ ਜੇ ਅਸੀਂ ਇੱਥੋਂ ਕਹਿੰਦੇ ਆ ਤੈਨੂੰ ਢਿੱਲ ਦਿੰਨੇ ਆ, ਇਹ ਵੱਡਿਆਂ ਦੇ ਪੇਸ਼ ਹੋ ਜਾਂਦਾ, ਵੱਡੇ ਅਫਸਰਾਂ ਕੋਲੇ।
ਹੂੰ ਹੂੰ ਅੱਛਾ।
ਆਖੇ ਜੀ ਉਹ 2 ਨੰਬਰ ਚ ਦੋ।
ਹੂੰ ਭੈਣ ਦੇ ਲੰਨੂ ਮਿਲਾ 5-7 ਹਜ਼ਾਰ ਰੁਪਏ ਦਿੰਦੇ ਹੋਣਗੇ
ਹੁਣ ਮੈਂ ਕਿਹਾ ਅਸੀਂ ਸਿਆਣੇ ਬਣੇ ਦੋ ਰੁਪਈਏ ਉਹਨੂੰ 4000 4500 ਦਿੰਦੇ ਆ।
ਫਿਰ। ਬਸ ਕਾਮਲਾ ਹੈ। ਹਾਂ, ਉਹ ਤੂੰ ਵੀ ਗਲਤ ਅੜ ਗਿਆ ਤੂੰ।
ਕਾਂਵਲਾ ਯਾਰ, ਹੁਣ ਕੀ ਕਵੇ ਅਗਲਾ। ਇਹ ਤਾਂ ਮੈਂ ਤੈਨੂੰ ਹੋਰ ਦਾ ਨਹੀਂ ਤਾਂ ਕੋਈ ਬੋਲਦਾ ਨਹੀਂ।
ਹਾਂ ਹੂੰ
ਤੂੰ ਮੈਂ ਸ਼ਰਤ ਲਾਉਣਾ ਗੱਲ ਉੱਥੇ ਇਕੱਠ ਕਰਕੇ ਵਗ ਜਾਓ, ਬੰਦਾ ਦਿਖਾ ਦੇ ਡਾਕਟਰਾਂ ਟਾਈ, ਉਹ ਦਿਮਾਗ ਦੀ ਅਪਸੈਟ ਆ ਉਹ।
ਅਪਸੈਟ ਹੋਊ ਫਿਰ। ਹਾਂ ਹਾਂ, ਐਵੇਂ ਐਵੇਂ ਤਾਂ ਨਹੀਂ ਹਰੇਕ ਦਾ ਫੜ ਲੈਂਦਾ ਫਿਰ, ਤੂੰ ਦੱਸੀ ਤੇ ਹਾਂ,
ਹਾਂ, ਦਿਮਾਗ ਹੱਲਿਆ ਕਾਮਲਾ, ਡਰ ਆਉਂਦਾ ਦੇਖ ਕੇ। ਹੋਰ ਬੰਦਾ ਯਾਰ ਹੱਥ ਹੀ ਤਾਂ ਭੈਣ ਚੋਦ ਦਾ 5 ਲੱਖ ਰੁਪਏ ਚ ਨਹੀਂ ਫੜਦਾ, ਉਹ ਤਾਂ ਹੈ ਹੀ ਕਮਲਾ ਕੰਜਰ ਦਾ ਜਮਾ ਯਾਰ।
ਤੇ ਉਹੀ ਤਾਂ ਗੱਲ ਹੈ ਫਿਰ। ਹੂੰ ਇੱਕ ਤੂੰ ਹਾਂ ਹੂੰ ਹੂੰ
ਐਨੀ ਧੁੰਦ ਪਵੇ, ਚੱਪਲਾਂ ਪਾਈਆਂ ਉਹਦੇ ਤੇ ਲੀੜੇ ਕਦੇ ਨਾ ਕੋਟੀ ਨਾ ਸਵੈਟਰ ਪਾਲਾ ਹੀ ਨਾ ਮੰਨੇ।
ਉਹ ਕਾਮਲਾ ਹੈ, ਉਹ ਠੰਡ ਕਾਮਲਾ ਬੰਦੇ ਨਹੀਂ ਮੰਨਦਾ ਹੁੰਦਾ।
ਹਾਂ ਹੀ ਗੱਲ ਬਣ ਗਈ ਹਨਾ।
ਹਾਂ, ਇਹ ਵੀ ਗੱਲ ਹੈਗੀ ਆ। ਹਾਂ ਹੂੰ
ਜਦੋਂ ਹੁਣ ਗਿਆ ਨਾ ਫੁੱਦੀ ਦੇ ਹੱਥ ਤੇ ਧਰ ਦੂੰ, ਮੈਂ ਲਾਸਣ ਦੀ ਗੰਢੀ ਧਰ ਦੇਣੇ ਮੈਂ ਲੈ ਡੱਕ ਲੈ ਪੁੱਤ, ਪਲੋਸ ਪਲੋਸ ਮਤਾ
ਧਰਦੀ ਦੇਖੀ ਉਹ, ਮੈਂ ਨਾਲ ਲੈ ਚੱਲੂ ਉਹ ਭੁੱਕੀ ਜੀ ਤੇਰੀ ਭੈਣ ਦੀ ਲੈ।
ਆਈ ਆਈ ਕਰੂੰ। ਹਾਂ, ਉਹ ਨਾਲ ਦੀ ਨਾਲ ਮਾਰਾਂਗੇ ਕਾਰਡ ਉਦੋਂ ਬਾਅਦ ਤੇਰਾ।
ਹੋਰ ਤੇ ਇਦੋਂ ਤਾਂ ਮੇਰੇ ਨਾਂ ਦੀ ਬਣਾ ਲੈ, ਤੂੰ ਕਿਉਂ ਛੱਡੀ ਯਾਰ?
ਤੇ ਤੂੰ ਕੀ ਖਾਂਦਾ ਨਹੀਂ ਕੁਛ ਯਾਰ?
ਮੈਂ ਕੀ ਖਾਣਾ?
ਭੈਣ ਦੇ ਲੰਨ ਦੇ ਕਰੇਚਰ ਜੇ ਖਾਂਦੇ ਹੋ।
ਓਏ ਉਹ ਤਾਂ ਭੁੱਖ ਲਾਉਂਦੇ ਆ ਪਾਪਾ ਯਾਰ, ਉਹ ਵੀ ਨਸ਼ੇ ਚ,
ਭੈਣ ਦਾ ਫੁੱਦਾ ਲਾਉਂਦੇ ਸਾਰੀ ਪੰਜਾਬ ਦੇ, ਭੈਣ ਦੇ ਲੰਨ ਦਿੱਤਾ ਉਹਨਾਂ ਨੇ।
ਉਹ ਵੀ ਨਸ਼ੇ ਚ ਆਉਂਦੇ ਆ।
ਤੇ ਹੋਰ ਭੈਣ ਦਾ ਫੁੱਦਾ ਸਾਰਾ ਕੁੱਲ ਨਸ਼ਾ ਉਸ ਤਾਂ ਭੈਣ ਚੋਦਿਆ, ਉਹ ਤਾਂ ਭੁੱਖੀ ਨਾਲੋਂ ਹੀ ਮਾੜੇ ਆ।
ਅੱਛਾ ਜੀ, ਉਹ ਤਾਂ ਯਾਰ ਕੱਲੀ ਹਾਂ
ਨਾਲੇ ਇੱਕ ਤੈਨੂੰ ਹੋਰ ਦੱਸਣਾ, ਇੰਸਟੀਟਿਊਟ ਨਹੀਂ ਕੰਮ ਕਰਦਾ 5-4 ਸਾਲ ਖਾਈ ਲੈ।
ਉਹਦੇ ਨਾਲ ਫੇਰ ਤਾਂ ਉਹੀ ਖਾਈ ਜਾਂਦੇ ਹਿਸਾਬ ਨਾਲ ਯਾਰ।
ਹੋਰ ਹੁਣ ਹੋਰ ਲੌੜਾ ਲਾਉਂਦੇ ਆ, ਭੁੱਖੋਂ ਵਿੱਚ ਆਉਂਦੇ ਆ ਭਣੋਈਏ।
ਫੇਰ ਨਹੀਂ ਖਾਂਦੇ ਪਾਪਾ ਯਾਰ, ਮੈਨੂੰ ਤਾਂ ਭੁੱਕੀ ਖਵਾ ਦਿਆ ਕਰ, ਮੈਂ ਤਾਂ ਕਹਿੰਦਾ।
ਹਾਂ, ਤੈਨੂੰ ਤਾਂ ਹੀ ਕਹਿਣਾ ਇਹ ਚੀਜ਼ ਖਾ ਲੈ, ਛੱਡ ਦੇ ਹਜੇ ਵੀ ਚੰਗਾ ਰਹੇਗਾ।
ਹੈਂ ਹੂੰ ਹਾਂ
ਇੱਕ ਐਂ ਕਰ ਦੇ, ਜੇ ਦੋ ਖਾਣਾ ਤੇ ਇੱਕ ਕਰਦੇ, ਫਿਰ ਅੱਧਾ ਹੌਲੀ ਹੌਲੀ ਛੱਡ ਦੇ, ਇੱਕਦਮ ਨਾ ਛੱਡੀ ਨਾ ਜਾਣੀ ਕੋਈ ਗੱਲ ਬਣ ਜੇ, ਕਿੱਧਰ ਚੱਕਾਂਗੇ ਯਾਰ।
ਹੂੰ ਹਾਂ ਐਂ ਕਰ ਲਾਂਗੇ ਫਿਰ, ਦੇਖੀ ਐਂ ਕਰ ਲਾਂਗੇ, ਦੇਖੀ ਐਂ ਕਰ ਫਿਰ ਖੜਾ ਹੋ ਯਾਰ, ਚੱਲ ਗਏ ਆਪਾਂ।
ਚੱਲ ਫਿਰ ਇੱਥੇ ਤਾਂ ਕੀ ਕਰਨਾ, ਮੈਂ ਟੱਟੀ ਨਾ ਜਾਇਆ ਮੈਂ।
ਹੋਰ ਚੱਲ ਗਏ, ਜਾ ਆ ਫਿਰ, ਮੈਂ ਤਾਂ ਕਹਿੰਦਾ
ਭੈਣ ਦੇ ਲੰਡਾ ਹਾਇਸਤੀ ਵਾਲੀ ਹੁੰਦੀ ਆ ਯਾਰ, ਕਿ ਨਸ਼ੇ ਕਰਕੇ ਹੀ ਆ।
ਨਸ਼ੇ ਕਰਕੇ ਉਹ ਕੰਟਰੋਲ ਹੀ ਨਹੀਂ ਕਰਦੀ।
ਹਾਂ, ਜਿਵੇਂ ਲਿਫਟ ਕੰਟਰੋਲ ਕੰਮ ਛੱਡੀਏ ਨਾ।
ਹਾਂ ਜੇ ਹਾਂ, ਉਹ ਗੱਲ ਹੋ ਗਈ।
ਭੈਣ ਦੇ ਲੰਨ ਦੀ, ਤੂੰ ਆਖਿਆ ਬਾਪੂ ਕੀ ਕਹਿੰਦਾ,
ਮੈਨੂੰ ਲੱਗਦਾ 2 ਦਿਨ ਤਾਂ ਪਾਪਾ ਤੈਨੂੰ ਟੱਟੀਆਂ ਹੀ ਲੱਗੀਆਂ।
ਤੂੰ ਆਖਿਆ ਬਾਪੂ ਕੀ ਕਹਿੰਦਾ। ਭੈਣ ਦੇ ਲੰਨ ਦਾ 3-4 ਦਿਨ ਤਾਂ ਬੋਂਦੀ ਨਹੀਂ ਮਿੱਚੀ, ਐਂ ਲੱਗਦਾ ਰਾਤ ਨੂੰ ਕੱਪੜਾ ਨਾ ਅੰਦਰ ਲੰਘ ਜੇ।
ਕੰਟਰੋਲ ਹੀ ਨਹੀਂ ਹੁੰਦਾ ਹੋਣਾ।
ਨਾ ਨਾ, ਕੰਟਰੋਲ ਭਾਲਦਾ ਭੈਣ ਦਾ ਫੁੱਦਾ।
ਜਾ ਜਾ ਜਾਇਆ ਫਿਰ, ਮੈਂ ਤਾਂ ਕਹਿਣਾ।
ਚੱਲ ਮੈਂ ਜਾਇਆ ਮੈਂ ਫਿਰ, ਚੱਲ ਤੇ ਫਿਰ ਘਰ ਨੂੰ।
ਹੂੰ ਮਤਲਬ ਬਹਿੰਦਾ ਵੀ ਐ ਹੋਣਾ, ਪਾਣੀ ਦੀ ਟਰਾਲੀ ਦਾ ਡਾਲਾ ਖੋਲਿਆ ਹੁੰਦਾ ਹਨਾ, ਐਂ ਆਉਂਦੀ ਹੋਊ ਜਮਾ।
ਮੈਂ ਕਿਹਾ ਕਾਹਨੂੰ ਪੁੱਛਦਾ, ਮੇਰੇ ਰਿਬਦੜੀ ਪੱਟਤੀ ਅੰਦਰੋਂ ਦੀ ਭੈਣ ਦੀ ਲੰਨ ਦੇ ਦੇ ਦੀ।
ਹਾਂ ਜਾਇਆ ਫਿਰ।
ਬਾਹਲੀ ਦੂਰ ਨਾ ਜਾਈਂ, ਉਰੀ ਵਗ ਜੀ।
ਦੂਰ ਭੈਣ ਦਾ ਫੁੱਦਾ ਜਾਉ, ਜਾਣ ਹੀ ਨਹੀਂ ਦਿੰਦੀ ਦੂਰ।
ਫਿਰ ਬਾਂਹ ਫੜ ਕੇ ਲੈ ਚੱਲਦਾ ਤੈਨੂੰ।
ਐਂ ਤਾਂ ਕੋਈ ਡਰ ਨਹੀਂ।
ਹੈਂ?
ਐਂ ਤਾਂ ਘੋੜੇ ਵਰਗੇ ਆ।
ਉਹ ਚੱਕਰ ਚੁੱਕਰ ਨਾ ਆਏ, ਮੈਂ ਤਾਂ ਕਹਿਣਾ।
ਨਾ ਨਾ ਨਾ, ਚੱਕਰ ਕਿਹੜਾ?
ਇੱਕ ਗੱਲ ਹੋਰ ਆ ਪੋਏ।
ਹੈਂ?
ਆ ਤੇਰਾ ਤਾਂ ਜਾਂ ਮੂੰਹ ਹੀ ਨਿਕਲਿਆ ਯਾਰ ਇਸ ਹਿਸਾਬ ਨਾਲ। ਮੈਂ ਵੀ ਆਖਿਆ ਐ ਕਾਹਤੋਂ ਹੋ ਗਿਆ ਯਾਰ।
ਠੀਕ ਪਿਆ ਯਾਰ।
ਜਮੀ ਨਹੀਂ।
ਅੱਛਾ, ਇਹ ਉਹੀ ਹੋ ਗਿਆ ਵੀ ਰੋਟੀ ਘੱਟ ਖਾਣਾ।
ਰੋਟੀ ਕਾਹਨੂੰ, ਉਹਦੇ ਬਿਨਾ ਹੋ ਗਿਆ।
ਉਹਦੇ ਬਿਨਾਂ।
ਨੂਰ ਹੀ ਹੈ ਨਹੀਂ ਚਿਹਰੇ ਤੇ।
ਫਰਕ ਤਾਂ ਖਰ ਪੈਂਦੀ ਐ ਚੀਜ਼, ਕਿੱਥੇ ਖੂਨ ਨੇ ਸਪਲਾਈ ਕਰਨੀ
ਕਿੱਥੇ ਤਾਂ ਤੂੰ ਆ ਕੰਬਲ ਜਾਂ ਮਾਰਨਾ ਸੀ ਲਾ ਕੇ, ਪਰ ਗੱਲਾਂ ਕਰਨੀਆਂ ਸੀ ਮੇਰੇ ਨਾਲ ਪੂਰੀਆਂ। ਚੱਲ ਬਾਂਹ ਫੜ ਕੇ ਲੈ ਚੱਲਦਾ ਫਿਰ ਤੈਨੂੰ।
ਨਾ ਨਾ, ਇਹ ਤਾਂ ਘੋੜੇ ਵਰਗਾ।
ਘੋੜੇ ਵੀ ਆਪਾਂ ਕਈ ਤਰ੍ਹਾਂ ਦੇ ਹੁੰਦੇ, ਕਿਹੜੇ ਨਾਲ ਦਾ ਤੂੰ? ਇੱਕ ਤਾਂ ਭਾਰ ਢੋਣ ਵਾਲਾ ਹੁੰਦਾ, ਇੱਕ ਰੇਸ਼ ਵਾਲਾ ਹੁੰਦਾ।
ਹੁਣ ਤਾਂ ਭਾਰ ਵਾਲਾ ਵੀ ਨਾ ਮੰਨ, ਵੀ ਜਿਹੜੇ ਖਾਲੀ ਨੀ ਤੁਰੇ ਫਿਰਦੇ ਬੁੜੇ ਜਿਹੇ ਰੱਸਾ ਲਾਉਂਦੇ ਜਿਵੇਂ ਆਪਣੀ ਢੜਾਲੀ ਫਿਰਦੇ ਆ, ਉਹ ਦੁਕਾਨ ਤੋਂ ਗੁੜ ਜਾ ਖਾ ਲਿਆ, ਜਿਵੇਂ ਦੁਕਾਨ ਤੋਂ ਕੱਖ ਜਾ ਖਾ ਲਿਆ ਕਿਸੇ ਨੇ, ਗੁੜ ਜਾ ਪਾਤਾ, ਜਿਵੇਂ ਬੈਲਟਾਂ ਜਿਹੀਆਂ ਜਿਹੜੀਆਂ ਲੱਗੀਆਂ ਨਾ ਪਟੇ ਜੇ ਵਾਢੇ ਨਹੀਂ ਪਰੇ ਨੇ ਢੂਈ ਚ।
ਹਾਂ ਹਾਂ।
ਬਾ ਉਹ ਘੋੜੇ ਵਰਗੇ ਹੁਣ।
ਫਿਰ ਤਾਂ ਘੋੜਾ ਨਾ ਕਹਿ, ਫਿਰ ਤਾਂ ਖੱਚਰ ਕਹਿ।
ਚੱਲ ਖੱਚਰ ਲਾ ਲਾ।
ਖੱਚਰ ਹੀ ਬਣ ਗਿਆ ਹਿਸਾਬ ਤੇ ਤਾਂ।
ਹਾਂ, ਉਦੋਂ ਵੀ ਮਾੜੇ ਚਾਰ ਉਂਗਲਾਂ ਨੀਵੇਂ ਹੀ ਮੰਨ।
ਉਹ ਜਾਇਆ ਐ ਕਰ, ਇੱਥੇ ਹੀ ਨਾ ਨਿਕਲ ਜੇ, ਮੈਂ ਤਾਂ ਕਹਿੰਦਾ ਜਾਇਆ ਜਾਇਆ।
ਨਾ, ਨਾ, ਜਾਣਾ। ਮਾਰ ਤੇ ਭਰਾਵਾ, ਇਹ ਤਾਂ ਕਿਸੇ ਵੈਰੀ ਨਾਲ ਵੀ ਨਾ ਹੋਵੇ।
ਉਹ ਚਾਲ ਹੀ ਨਹੀਂ ਰਹੀ ਤੇਰੀ।
ਇੱਕ ਮੈਂ ਤੈਨੂੰ ਦੱਸਦਾ ਗੱਲ। ਇਹ ਸਿਆਣੇ ਬੰਦੇ ਕਹਿੰਦੇ ਅਮਲੀ ਦੀ ਹੈ ਮਾਰ ਜਾਂਦੀ ਹੈ, ਫੁੱਦੀ ਦਾ ਸਿਰੇ ਨਹੀਂ ਉਹ ਚੜਦਾ ਤੈਨੂੰ। ਇਹ ਕਦੇ ਬੱਸ ਤਾਂ ਹਾਂ ਮਰੂ, ਤੈਨੂੰ ਦੱਸਤੀ ਗੱਲ।
ਹਾਂ, ਜਿਹੜੇ ਨੇ ਨਸ਼ਾ ਛਡਾਇਆ ਇਹ ਜਿਹੇ ਪਾਪ ਹੀ ਦੇਈ।
ਹਾਂ, ਮਰੂ ਭੈਣ ਦਾ ਲੌੜਾ। ਨਿਗਾਹ ਰੱਖੀ, ਕਈ ਵਾਰੀ ਬੋਲਣੋਂ ਹਟ ਜਾ ਮੈਂ।
ਨਿੱਘੀ ਹੈ ਮੇਰੀ, ਕੋਲੇ ਬਹਿ ਜੀ, ਕੋਲੇ ਨੇੜੇ ਬਹਿ ਜੀ ਬਾਬਾ, ਨੇੜੇ ਹੀ।
ਹਾਂ, ਭਾਵਾਂ ਦੀ ਕੋਠੇ ਚੱਕ ਲਾ, ਮੁਸ਼ਕ ਤਾਂ ਆਉਂਦੀ ਨਹੀਂ, ਕਿਉਂ ਕਿਹੜਾ ਅੰਦਰ ਆ ਕੁਛ?
ਹਾਂ, ਅੰਦਰ ਹੈ ਹੀ।
ਨਿਰਾ ਪਾਣੀ ਦਿਖਦਾ ਆ। ਵੀ ਦਿਨ ਦੇਖਣੇ ਸੀ ਭੈਣ ਨੂੰ ਗੜ ਲੈ।